ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਅੱਜ ਅਸੀਂ ਅਹ, ਮੇਰੇ ਭਰਾ ਕੋਲੇ, ਇੱਕ ਦੋਸਤ ਕੋਲੇ, ਮਿੱਤਰ ਕੋਲੇ, ਉਹਦੇ ਖੇਤ ਦੇ ਵਿੱਚ ਪਹੁੰਚੇ ਹੋਏ ਆ। ਇਹ ਭਰਾ ਦੋ ਤੋਂ ਤਿੰਨ ਕਿੱਲੇ ਹਰ ਸਾਲ ਮੱਕੀ ਦੀ ਫਸਲ ਕਰਦਾ ਆ। ਇਹ ਤੁਸੀਂ ਦੇਖ ਸਕਦੇ ਹੋ, ਮੱਕੀ ਦੀ ਫਸਲ ਆ ਇਹ। ਆ ਦੇਖ ਸਕਦੇ ਹੋ, ਛੱਲੀਆਂ ਲੱਗੀਆਂ ਹੋਈਆਂ ਨੇ ਖੇਤਾਂ ਦੇ ਵਿੱਚ। ਆ ਦੇਖ ਸਕਦੇ ਹੋ, ਛੱਲੀਆਂ ਲੱਗੀਆਂ ਹੋਈਆਂ ਨੇ। ਤੇ ਇਸ ਬਾਈ ਨਾਲ ਮੈਂ ਗੱਲ ਕੀਤੀ ਸੀ। ਅੱਜ ਇੱਥੋਂ ਤੱਕ ਤੁਸੀਂ ਦੇਖ ਸਕਦੇ ਹੋ, ਸਾਰੀ ਮੱਕੀ ਦੀ ਫਸਲ ਹੈ। ਇਸ ਭਰਾ ਨਾਲ ਮੈਂ ਗੱਲ ਕੀਤੀ ਸੀ ਵੀ ਤੁਸੀਂ ਝੋਨੇ ਦੀ ਫਸਲ ਇਸ ਵਾਰ ਕਿਉਂ ਨਹੀਂ ਕੀਤੀ? ਉਹ ਕਹਿੰਦਾ ਮੈਨੂੰ ਸੱਤ ਤੋਂ ਅੱਠ ਸਾਲ ਹੋ ਗਏ, ਮੈਂ ਹਰ ਵਾਰ ਮੱਕੀ ਦੀ ਫਸਲ ਕਰਦਾ ਤੇ ਮੱਕੀ ਦੀ ਫਸਲ ਮੇਰੇ ਨੂੰ ਇੰਨਾ ਮੁਨਾਫਾ ਦੇ ਕੇ ਜਾਂਦੀ ਹੈ ਵੀ ਝੋਨਾ ਉਹਦੀ ਰੀਸ ਨਹੀਂ ਕਰ ਸਕਦਾ, ਕਿਉਂਕਿ ਝੋਨੇ ਦਾ ਜਿਹੜਾ ਪੈਸਾ ਬਾਈ ਉਹ ਕਹਿੰਦਾ ਖਰਚਿਆਂ ਦੇ ਵਿੱਚ ਹੀ ਵੜ ਜਾਂਦਾ ਹਨਾ। ਆ ਤੁਸੀਂ ਦੇਖ ਸਕਦੇ ਹੋ, ਕੁੱਕੜੀਆਂ ਲੱਗੀਆਂ ਹੋਈਆਂ ਨੇ, ਛੱਲੀਆਂ ਲੱਗੀਆਂ ਹੋਈਆਂ ਨੇ, ਬੂਟੇ ਭਰੇ ਹੋਏ ਨੇ ਛੱਲੀਆਂ ਦੇ। ਇੱਕ ਇੱਕ ਬੂਟੇ ਨੂੰ ਦੋ ਦੋ ਤਿੰਨ ਤਿੰਨ ਛੱਲੀਆਂ ਲੱਗੀਆਂ ਹੋਈਆਂ ਨੇ ਹਨਾ। ਜਿੱਥੋਂ ਤੱਕ ਤੁਹਾਡੀ ਨਿਗਾਹ ਜਾਂਦੀ ਆ, ਇਹ ਸਾਰੀ ਛੱਲੀਆਂ, ਮਤਲਬ ਕਿ ਮੱਕੀ ਦੀ ਫਸਲ ਇਹਨਾਂ ਨੇ ਕੀਤੀ ਹੋਈ ਹੈ। ਆ ਦੇਖ ਸਕਦੇ ਹੋ ਵੀਡੀਓ 'ਚ ਮੱਕੀ, ਯਾਨੀ ਕਿ ਕਹਿ ਸਕਦੇ ਆ, ਵੀਰ ਮੈਨੂੰ ਕਹਿੰਦਾ ਕਹਿੰਦਾ ਵੀ ਮੈਂ ਮੱਕੀ ਤਾਂ ਪਕਾਉਣਾ ਹੀ ਪਕਾਉਣਾ, ਮੱਕੀ ਦੇ ਨਾਲ ਮੈਂ ਜਿਹੜੀ ਟਾਂਡੀ ਹੈ, ਯਾਨੀ ਕਿ ਜਿਹੜੀ ਮੱਕੀ ਹੈ, ਇਹ ਹਰੀ ਮੱਕੀ ਹੈ, ਇਹ ਜਿਹੜੀ ਟਾਂਡੀ ਹੈ, ਇਹਨੂੰ ਵੀ ਮੈਂ ਪਸ਼ੂਆਂ ਵਾਸਤੇ, ਹਰੇ ਚਾਰੇ ਵਾਸਤੇ ਯਾਨੀ ਕਿ ਮਾਰਕੀਟ ਦੇ ਵਿੱਚ ਸਪਲਾਈ ਕਰਦਾ ਆ। ਜਿਹੜੀ ਦੋ ਸੌ ਤਿੰਨ ਸੌ ਰੁਪਏ ਕੁਇੰਟਲ ਹਰੀ ਟਾਂਡੀ ਜਿਹੜੀ ਉਹ ਵਿਕਦੀ ਆ, ਮਾਰਕੀਟ ਦੇ ਵਿੱਚ ਸੇਲ ਹੋ ਜਾਂਦੀ ਹੈ। ਤਾਂ ਵੀਰੋ, ਆ ਤੁਸੀਂ ਜਿੱਥੋਂ ਤੱਕ ਤੁਹਾਡੀ ਨਿਗਾਹ ਜਾਂਦੀ ਹੈ, ਇਹ ਸਾਰੀ ਮੱਕੀ ਦੀ ਫਸਲ, ਬਾਈ ਨੇ ਚਾਰ ਕਿੱਲੇ ਮੱਕੀ ਦੀ ਫਸਲ ਕੀਤੀ ਹੋਈ ਆ। ਆ ਤੁਸੀਂ ਦੇਖ ਸਕਦੇ ਹੋ ਕਿ ਮੱਕੀ ਇੰਨੀ ਕੁ ਵਧੀਆ ਐਤਕੀ ਇਹਦੀ ਪੈਦਾਵਾਰ, ਹਰ ਸਾਲ ਹੀ ਬਹੁਤ ਹੀ ਵਧੀਆ ਪੈਦਾਵਾਰ ਮੱਕੀ ਦੀ ਹੈ ਜਿਹੜੀ ਉਹ ਨਿਕਲਦੀ ਹੈ। ਠੀਕ ਹੈ, ਤੁਸੀਂ ਦੇਖ ਸਕਦੇ ਹੋ, ਦੇਖੋ ਜਿੱਥੋਂ ਤੱਕ ਤੁਹਾਡੀ ਨਿਗਾਹ ਜਾਂਦੀ ਹੈ। ਤਾਂ ਬਾਈ ਜੀ, ਕਹਿਣ ਦਾ ਮਤਲਬ ਇਹ ਹੈ ਕਿ ਤੁਸੀਂ ਵੀ ਰਿਸਕ ਲਿਆ ਕਰੋ ਖੇਤੀ ਦਾ, ਸਬਜ਼ੀ ਦਾ ਰਿਸਕ ਲਿਆ ਕਰੋ, ਸਬਜ਼ੀ ਲਾਇਆ ਕਰੋ। ਦੋ ਕਿੱਲੇ, ਚਾਰ ਕਿੱਲੇ, ਪੰਜ ਕਿੱਲੇ ਸਬਜ਼ੀ ਦੇ ਵੀਰੇ ਲਾਇਆ ਕਰੋ। ਸਾਰੇ ਕਿਸਾਨ ਭਰਾਵਾਂ ਨੂੰ ਇਹੀ ਬੇਨਤੀ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਸਬਜ਼ੀ ਦਾ ਥੋੜਾ ਰਿਸਕ ਲਿਆ ਕਰੋ। ਸਬਜ਼ੀ ਦੀ ਖੇਤੀ 'ਚ ਵਾਧੂ ਕਮਾਈ ਜ਼ਿਮੀਂਦਾਰ ਕਰ ਰਹੇ ਨੇ, ਜਿਨ੍ਹਾਂ ਨੂੰ ਐਕਸਪੀਰੀਅੰਸ ਆ ਸਬਜ਼ੀ ਦੀ ਖੇਤੀ ਕਰਨ ਦਾ, ਠੀਕ ਹੈ। ਤਾਂ ਝੋਨੇ ਵੱਲ ਜ਼ਿਆਦਾ ਤੁਸੀਂ ਨਾ ਜਾਓ, ਕਿਉਂਕਿ ਝੋਨਾ ਜਿਹੜੇ ਝੋਨੇ ਦੀ ਜਿਹੜੀ ਫਸਲ ਹੈ, ਚਲੋ ਹੈ ਤਾਂ ਬਹੁਤ ਵਧੀਆ। ਝੋਨੇ ਦੀ ਫਸਲ ਕਰਕੇ ਜਿਹੜੇ ਪਾਣੀ ਨੇ ਉਹ ਡੂੰਘੇ ਹੋਏ ਪਏ ਨੇ। ਪੰਜਾਬ ਦੇ ਕਈ ਸੂਬੇ ਉਹੋ ਜਿਹੇ ਨੇ ਜਿੱਥੇ ਬਿਲਕੁਲ ਹੀ ਪਾਣੀ ਖਤਮ ਹੋ ਚੁੱਕਿਆ, ਠੀਕ ਹੈ। ਤਾਂ ਜਿਹੜਾ ਆਉਣ ਵਾਲਾ ਸਮਾਂ ਉਹਨਾਂ ਦੇ ਲਈ ਬਹੁਤ ਭਿਆਨਕ ਹੋਣ ਵਾਲਾ ਉਹ ਸਮਾਂ। ਤਾਂ ਤੁਸੀਂ ਵੀ ਮਤਲਬ ਕਿ ਕਹਿਣ ਦਾ ਮਤਲਬ ਇਹ ਹੈ ਕਿ ਝੋਨੇ ਦੀ ਖੇਤੀ ਛੱਡ ਕੇ ਤੁਸੀਂ ਸਬਜ਼ੀਆਂ ਤੇ ਜ਼ਿਆਦਾ ਇੰਟਰਸਟ ਲਿਆ ਕਰੋ, ਸਬਜ਼ੀਆਂ ਦੀ ਖੇਤੀ ਤੁਸੀਂ ਕਰਿਆ ਕਰੋ। ਆ ਦੇਖ ਸਕਦੇ ਜਿਵੇਂ ਬਾਈ ਨੇ ਦੱਸਿਆ ਕਿ ਚਾਰ ਕਿੱਲੇ ਮੱਕੀ ਲਾਈ ਆ ਬਾਈ ਨੇ ਇਸ ਵਾਰ, ਤੇ ਚਾਰਾਂ ਕਿੱਲਿਆਂ ਦੇ ਵਿੱਚ ਮੱਕੀ ਦੀ ਪੈਦਾਵਾਰ ਇਤਨੀ ਪੈਦਾਵਾਰ ਆ, ਦੇਖ ਸਕਦੇ ਹੋ ਦੋਸਤੋ। ਤੇ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਰਿਹਾ, ਦੇਖ ਕੁੱਕੜੀਆਂ ਜਿਹੜੀਆਂ ਲੱਗੀਆਂ ਹੋਈਆਂ ਨੇ, ਛੱਲੀਆਂ ਲੱਗੀਆਂ ਹੋਈਆਂ ਨੇ, ਇੱਕ ਇੱਕ ਬੂਟੇ ਨੂੰ ਤਿੰਨ ਤਿੰਨ ਛੱਲੀਆਂ, ਦੋ ਦੋ ਛੱਲੀਆਂ, ਚਾਰ ਚਾਰ ਛੱਲੀਆਂ ਬੂਟਿਆਂ ਨੂੰ ਲੱਗੀਆਂ ਹੋਈਆਂ ਨੇ। ਵਿੱਚ ਵੜ ਕੇ ਮੈਂ ਤੁਹਾਨੂੰ ਦਿਖਾ ਦਿੰਨਾ। ਆਹ ਦੇਖ ਸਕਦੇ ਹੋ ਤੁਸੀਂ, ਆਹ ਦੇਖ ਸਕਦੇ ਹੋ, ਆਹ ਸਾਰੀ ਛੱਲੀਆਂ ਲੱਗੀਆਂ ਹੋਈਆਂ ਨੇ। ਤੇ ਤੁਸੀਂ ਵੀ ਜਿੱਥੋਂ ਤੱਕ ਤੁਹਾਡੀ ਮਤਲਬ ਕਿ ਜਿਹੜੇ ਇੰਡੀਆ ਦੇ ਹਰ ਕੋਨੇ ਦੇ ਵਿੱਚੋਂ, ਪੰਜਾਬ ਦੇ ਹਰ ਮਤਲਬ ਕਿ ਸ਼ਹਿਰ ਦੇ ਵਿੱਚੋਂ, ਜਿੱਥੋਂ ਜਿੱਥੋਂ ਵੀ ਇਹ ਵੀਡੀਓ ਦੇਖ ਰਹੇ ਨੇ, ਤਾਂ ਥੋੜੀ ਸਬਜ਼ੀ ਦੀ ਸਬਜ਼ੀ ਦੀ ਖੇਤੀ ਵੀ ਕਰਿਆ ਕਰੋ। ਸਬਜ਼ੀ ਦਾ ਤੁਸੀਂ ਵੀ ਰਿਸਕ ਵੀ ਲਿਆ ਕਰੋ, ਸਬਜ਼ੀ ਦੀ ਖੇਤੀ ਵੀ ਕਰਿਆ ਕਰੋ। ਤਾਂ ਨੈਕਸਟ ਵੀਡੀਓ ਦੇ ਵਿੱਚ ਮਿਲਦੇ ਹਾਂ ਦੋਸਤੋ, ਧੰਨਵਾਦ। ਮੱਕੀ ਦਾ ਜਿਹੜਾ ਆਟਾ ਹੈ, ਉਹ ਬਹੁਤ ਸਵਾਦ ਆਟਾ ਹੈ। ਮੱਕੀ ਦੇ ਹੁਣ ਸਿਆਲ ਦੇ ਵਿੱਚ ਮੱਕੀ ਦੀ ਰੋਟੀ, ਸਰੋਂ ਦਾ ਸਾਗ ਚੱਲਣ ਵਾਲਾ, ਠੀਕ ਹੈ। ਤਾਂ ਇਸ ਕਰਕੇ ਮੱਕੀ ਦੀ ਤਿਆਰੀ ਕਿਸਾਨ ਭਰਾਵਾਂ ਨੇ ਪਹਿਲਾਂ ਹੀ ਕਰ ਲਈ। ਆਹ ਦੇਖ ਸਕਦੇ ਹੋ ਤੁਸੀਂ, ਮੱਕੀ ਦਾ ਆਟਾ ਤੇ ਸਰੋਂ ਦਾ ਸਾਗ ਪੰਜਾਬ ਦੇ ਪੰਜਾਬ ਦੀ ਬੜੀ ਫੇਮਸ ਡਿਸ਼ ਹੈ। ਤਾਂ ਤੁਸੀਂ ਦੇਖ ਸਕਦੇ ਹੋ। ਨੈਕਸਟ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਹੋਰ ਕਿਸੇ ਨਵੀਂ ਸਬਜ਼ੀ ਦੀ ਜਾਣਕਾਰੀ ਦਵਾਂਗੇ, ਸਬਜ਼ੀ ਦੀ ਵੀਡੀਓ ਬਣਾ ਕੇ ਤੁਹਾਨੂੰ ਪਾਵਾਂਗੇ। ਤਾਂ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਹਰ ਇੱਕ ਭਰਾ ਕੋਲੇ ਵੀਡੀਓ ਜਾਣੀ ਚਾਹੀਦੀ ਆ ਕਿ ਜਿੰਨੇ ਵੀ ਵੀਡੀਓ ਰਿਲੇਟਡ ਜੁੜੇ ਹੋਏ ਨੇ, ਜਿਹੜੇ ਖੇਤੀਬਾੜੀ ਰਤੀ ਖੇਤੀਬਾੜੀ ਪ੍ਰਤੀ ਨੌਲੇਜ ਰੱਖਦੇ ਨੇ, ਹਨਾ। ਤੇ thank you ਦੋਸਤੋ, ਧੰਨਵਾਦ। ਤੇ ਨੈਕਸਟ ਵੀਡੀਓ ਦੇ ਵਿੱਚ ਮਿਲਦੇ ਹਾਂ ਆਪਾਂ। ਚੈਨਲ ਤੇ ਨਵੇਂ ਬਣੇ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਓਕੇ, ਰੱਬ ਰਾਖਾ ਜੀ।